ਸਟਾਰਟ ਕੀਤੀ ਸੀ 2 ਸਾਲ ਪਹਿਲਾਂ, ਉਹਦੇ ਨਾਲੋਂ ਅੱਜ ਦੇ ਦਿਨ ਪ੍ਰੋਡਕਸ਼ਨ ਬਹੁਤ ਵਧੀਆ। ਤਾਂ ਆਪਾਂ ਡਾਕਟਰ ਕੋਲੇ ਵੀ ਲੱਖਾਂ ਰੁਪਇਆ ਲਾ ਦਿੰਦੇ ਆ ਜੇ ਕੋਈ ਬਿਮਾਰ ਹੁੰਦੇ ਆ।
ਇੱਕ ਬਾਈ ORGANIC ਦੇ ਨਾਲ ਫਰੈਸ਼ ਮਿਲਦੀ ਆ, ਕਿਉਂਕਿ ਫਰੈਸ਼ ਰੋਜ਼ ਦੀ ਰੋਜ਼ ਤੋੜ ਕੇ ਰੱਖਦੇ ਆ। ਹਾਂਜੀ ਬਾਈ ਜੀ, ਅੱਜ ਆਪਾਂ ਪਹੁੰਚੇ ਹਾਂ ਡਾਕਟਰ ਮੈਂਡੀ ਦੇ ਫਾਰਮ ਤੇ, ਜੋ ਕਿ ਇਹਨਾਂ ਨੇ ਨੈਟ ਹਾਊਸ ਵੀ ਲਾਇਆ ਹੋਇਆ ਤੇ ਨਾਲ ਨਾਲ ORGANIC ਖੇਤੀ ਵੀ ਕਰਦੇ ਆ। ਤੇ ਆਪਾਂ ਬਾਈ ਜੀ ਦਾ ਪਹਿਲਾਂ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਹਾਂਜੀ ਬਾਈ ਜੀ, ਤੁਹਾਡਾ ਸਵਾਗਤ ਆ।
ਸਤਿ ਸ਼੍ਰੀ ਅਕਾਲ ਜੀ, thank you, thank you ਜੀ, ਕੋਈ ਗੱਲ ਨਹੀਂ।
ਤੁਸੀਂ ਸਾਡੇ ਲਈ ਇੰਨਾ ਕੀਮਤੀ ਸਮਾਂ ਕੱਢਿਆ ਆਪਦਾ। ਬਾਈ ਜੀ, ਆਪਾਂ ਪਹਿਲਾਂ ਗੱਲ ਕਰਾਂਗੇ ORGANIC farming ਬਾਰੇ।
ਹਾਂਜੀ
ਆਪਾਂ ਨੈਟ ਹਾਊਸ ਬਾਰੇ ਵੀ ਗੱਲ ਕਰਨੀ, ਉਹ ਬਾਅਦ ਚ ਕਰਦੇ ਹਾਂ ਆਪਾਂ।
ਹਾਂਜੀ ਹਾਂਜੀ।
ਤੇ ਤੁਸੀਂ ਪਹਿਲਾਂ ਆਪਦਾ ਇੰਟਰੋਡਕਸ਼ਨ ਦਿਓ ਥੋੜਾ ਜਿਹਾ ਕਿ ਕੀ ਕੁਆਲੀਫਿਕੇਸ਼ਨ ਕੀਤੀ ਆ।
ਮੇਰਾ ਨਾਮ ਮਨਦੀਪ ਸਿੰਘ ਭੁੱਲਰ ਹੈ ਜੀ। ਮੈਂ MSc ਇਨ ਹਾਰਟੀਕਲਚਰ ਹਾਂ ਤੇ ਹੁਣ ਮੈਂ ਮਤਲਬ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਆਪਣਾ ਕੰਮ ਕਰਨਾ ਚਾਹੁੰਦਾ ਸੀ, ਇਸ ਲਈ ਮੈਂ ORGANIC ਦਾ ਕੰਮ ਤੇ ਨਾਲ ਨੈਟ ਹਾਊਸ ਫਾਰਮਿੰਗ ਸਟਾਰਟ ਕੀਤੀ ਆ। ਨਾਲ ਆਪਣੀਆਂ ਸ਼ਾਪਸ ਨੇ ਦਵਾਈਆਂ ਦੀਆਂ, ਪੈਸਟੀਸਾਈਡ ਦੀਆਂ। ਇਹ ਸਾਰੇ ਮੇਰੇ ਡ੍ਰੀਮ ਪ੍ਰੋਜੈਕਟ ਨੇ। ਮਤਲਬ ਆਉਣ ਵਾਲੇ ਟਾਈਮ 'ਚ ਮੈਂ ਫਾਰਮਿੰਗ ਨੂੰ ਇੱਕ ਨੈਕਸਟ ਲੈਵਲ 'ਤੇ ਲੈ ਕੇ ਜਾਣਾ ਚਾਹੁੰਦਾ ਵੀ ਮੇਰੇ ਨਾਲ ਨਾਲ ਮੈਂ ਵੀ ਉਹ ਚੀਜ਼ਾਂ ਕਰਾਂ ਤੇ ਹੋਰ ਕਿਸਾਨਾਂ ਨੂੰ ਵੀ ਸੇਧ ਮਿਲੇ ਕੋਈ ਵਧੀਆ।
ਹਾਂਜੀ ਬਾਈ ਜੀ, ਇਹ ਤੁਹਾਡਾ ਉਪਰਾਲਾ ਬਹੁਤ ਵਧੀਆ ਲੱਗਿਆ ਸਾਨੂੰ ਵੀ। ਤੇ ਇੱਕ ਬਾਈ ਜੀ, ਆਪਾਂ ਗੱਲ ਕਰਨਾ ਚਾਹੁੰਦੇ ਆ ਕਿ ਅੱਜ ਕੱਲ ਲੋਕ ORGANIC farming ਤੋਂ ਦੂਰ ਕਿਉਂ ਹੁੰਦੇ ਜਾ ਰਹੇ ਆ?
ਹਾਂਜੀ ਹਾਂਜੀ।
ਤੁਸੀਂ ਕਿਉਂ ਸੋਚਿਆ ਕਿ ਆਪਾਂ ORGANIC farming ਕਰਨੀ ਆ?
ਦੇਖੋ ਜੀ, ਪਤਾ ਕੀ ਹੈ, ਲੋਕੀ ਭਾਲਦੇ ਆ ਸ਼ਾਰਟਕੱਟ।
ਹੂੰ
ਮੰਨ ਲਓ ਜਿਹੜੀ ORGANIC farming ਆ, ਇਹ ਇੱਕ ਇਸ ਤਰੀਕੇ ਦੀ ਚੀਜ਼ ਆ ਜਿਹਦੇ 'ਚ ਸਾਨੂੰ ਮਿੱਟੀ ਨੂੰ ਸਮਝ ਕੇ ਸਟਾਰਟਿੰਗ ਤੋਂ ਚੱਲਣਾ ਪੈਂਦਾ ਵੀ ਸਾਡੀ ਮਿੱਟੀ ਕੀ ਡਿਮਾਂਡ ਕਰਦੀ ਆ, ਕੀ ਉਹ 'ਚ ਹੋਣਾ ਚਾਹੀਦਾ, ਤੱਤ ਕਿਹੜੇ ਕਿਹੜੇ ਜ਼ਰੂਰੀ ਹੈ ਨਾ। ਚਲੋ ਇਹ ਬਾਕੀ ਕੈਮੀਕਲ ਫਾਰਮਿੰਗ 'ਚ ਵੀ ਆ, ਬਟ ਕੈਮੀਕਲ ਫਾਰਮਿੰਗ 'ਚ ਰਿਜ਼ਲਟ ਕੀ ਹੁੰਦਾ ਵੀ ਅੱਜ ਦਵਾਈ ਕੀਤੀ, ਨੈਕਸਟ ਡੇ ਉਹਦਾ ਆਪਾਂ ਨੂੰ ਰਿਜ਼ਲਟ ਮਿਲ ਗਿਆ, ਠੀਕ ਹੈ।
ਹੂੰ
ਉਹਨੂੰ ਲੌਂਗ ਟਰਮ ਨਹੀਂ, ਆਪਾਂ ਫਾਰਮਰ ਸੋਚਦਾ ਵੀ ਜਲਦੀ ਤੋਂ ਜਲਦੀ ਮਿਲੇ। ORGANIC 'ਚ ਕੀ ਹੈ, ਥੋੜੀ ਮਿਹਨਤ ਜ਼ਰੂਰ ਜ਼ਿਆਦਾ, ਬਟ ਮੈਨੂੰ ਐ ਸੀ ਕਿ ਇੱਕ ਤਾਂ ਆਪਣੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਬੰਜਰ ਹੁੰਦੀਆਂ ਜਾ ਰਹੀਆਂ ਨੇ, ਉਹਦਾ ਆਪਾਂ ਦੇਸੀ ਖਾਦ ਬਹੁਤ ਘੱਟ ਪਾਉਣ ਲੱਗ ਗਏ ਅੱਜ ਕੱਲ੍ਹ, ਠੇਕੇ ਇੰਨੇ ਇੰਨੇ ਵੱਧ ਗਏ।
ਹਾਂਜੀ,
ਮਤਲਬ ਬਹੁਤ ਸਾਰੇ ਰੀਜ਼ਨਸ ਨੇ ਵੀ ਕੁਝ ਮੇਰੇ ਸ਼ੁਰੂ ਤੋਂ ਇੱਕ ਸੀਗਾ ਮਨ ਦੇ ਵਿੱਚ ਕਿ ਮੈਂ ਕਰਨੀ ਆ ORGANIC farming. ਤਾਂ ਫਾਰਮਿੰਗ ਦੇ ਰਿਲੇਟਡ ਬਹੁਤ ਸਾਰੇ, ਕਿਉਂਕਿ ਸਟਾਰਟਿੰਗ ਤੋਂ ਖੇਤੀਬਾੜੀ ਲਾਈਨ 'ਚ ਦਾਦਾ ਜੀ ਸੀਗੇ, ਸਾਰੇ ਸੀਗੇ, ਮਤਲਬ ਆਪ ਨੂੰ ਵੀ ਐ ਸੀ ਵੀ ਇਹ ਲਾਈਨ ਵਧੀਆ। ਫਿਰ ਇਸੇ ਦੀ ਪੜ੍ਹਾਈ ਕਰਕੇ ਤਾਂ ਫਿਰ ਇਸੇ 'ਚ ਅੱਗੇ ਵਧਣ ਦਾ ਸੋਚਿਆ ਮੈਂ। ਇਸ ਲਈ ਮੈਂ ORGANIC farming, ਹੋਰ ਸਾਰੀਆਂ ਫਾਰਮਿੰਗਸ ਨੂੰ ਪ੍ਰੈਫਰ ਕਰਦਾ।
ਠੀਕ ਹੈ ਬਾਈ ਜੀ। ਹੁਣ ਮੈਨੂੰ ਇੱਕ ਗੱਲ ਦੱਸੋ, ਕਈ ਬੰਦੇ ਪਤਾ ਕੀ ਕਰਦੇ ਆ ਮੇਨਲੀ,
ਹਾਂਜੀ
ਥੋੜੀ ਜਿਹੀ ਰੂੜੀ ਪਾ ਕੇ, ਯਾਨੀ ਕਿ ਯੂਰੀਆ DAP ਨੂੰ ਰੀਪਲੇਸ ਕਰਕੇ ਮੁੜ ਕੇ ਪੈਸਟੀਸਾਈਡਸ ਉਹੀ ਕੈਮੀਕਲ ਵਾਲੀਆਂ ਯੂਜ਼ ਕਰਦੇ ਰਹਿੰਦੇ ਆ, ਉਹਨੂੰ ਕਹਿੰਦੇ ਰਹਿੰਦੇ ਕਿ ਸਾਡੀ ORGANIC ਆ।
ਹਾਂਜੀ ਹਾਂਜੀ।
ਤੁਸੀਂ ਪ੍ਰੋਪਰ ਦੱਸੋ ਕਿ ORGANIC ਦਾ ਮੀਨਿੰਗ ਕੀ, ਆਪਾਂ ਨੂੰ ਕਿਹੜੇ ਫਰਟੀਲਾਈਜ਼ਰ ਪਾਉਣੇ ਚਾਹੀਦੇ ਇਹਦੇ ਵਿੱਚ, ਕਿਹੜੀਆਂ ਸਪਰੇਆਂ ਯੂਜ਼ ਕਰਨੀਆਂ ਚਾਹੀਦੀਆਂ ਤਾਂ ਕਿ ORGANIC ਰਵੇ ਜਮਾ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਥੱਲੇ ਆ ਗਈ ਆਪਣੀ ਧਰਤੀ, ਬੇਸ, ਠੀਕ ਹੈ ਜੀ।
ਹੂੰ
ਬੇਸ ਦੇ ਵਿੱਚ ਚਲੋ ਆਪਾਂ ਯੂਰੀਆ, DAP, super, ਜਿੰਨੇ ਵੀ ਕੈਮੀਕਲੀ ਸਿੰਥੈਟਿਕ ਫਾਰਮ ਦੇ ਫਰਟੀਲਾਈਜ਼ਰਸ ਨੇ, ਉਹਨਾਂ ਨੂੰ ਆਪਾਂ ਕੱਢਤਾ, ਰਿਪਲੇਸ ਕਰਤਾ ਪੋਲਟਰੀ ਦੀ ਖਾਦ ਨਾਲ, ਮੁਰਗੀ ਜਿਹੜੀ ਹੁੰਦੀ ਹੈ ਆਪਣੀ ਉਹਦੀ, ਹੈ ਨਾ।
ਹੂੰ ਠੀਕ ਹੈ ਜੀ। ਹੂੰ
ਉਸ ਤੋਂ ਬਾਅਦ ਆਪਣੀ ਨਾਰਮਲ ਰੂੜੀ ਆ ਗਈ ਤੇ ਵਰਮੀ ਕੰਪੋਸਟ ਆ ਗਿਆ।
ਹੂੰ ਠੀਕ ਹੈ ਜੀ।
ਜੇ ਮਿੱਟੀ ਲਾਉਣੀ ਆ ਤਾਂ ਮਤਲਬ ਵਰਮੀ ਕੰਪੋਸਟ ਨਾਲ ਲਾਓ। ਇਹ ਥੱਲੋਂ ਹੋ ਗਿਆ ਆਪਣਾ ORGANIC ਪੂਰਾ, ਵੀ ਮੰਨ ਲਓ ਇਸ ਤੋਂ ਬਾਅਦ ਥੱਲੇ ਦਾ ਕੁਝ ਪਾਉਣਾ ਹੀ ਨਹੀਂ ਐਕਸਟਰਾ ਆਪਾਂ, ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਈ ਉੱਪਰ ਦੀ ਗੱਲ। ਹੁਣ ਉੱਪਰ ਦੀ ਗੱਲ 'ਚ ਕੀ ਹੁੰਦਾ ਵੀ ਫਾਰਮਰ ਕਿੱਥੇ ਜਾ ਕੇ ਇੱਕ ਮਨ ਤੋੜ ਦਿੰਦਾ ਆਪਦਾ, ਵੀ ਹੁਣ ਮੰਨ ਲਓ ਉਹਨੇ ਫਸਲ ਤੇ ਲੱਖਾਂ ਰੁਪਈਆ ਲਾਤਾ, ਨੈਟ ਹਾਊਸ ਦੀ ਖੇਤੀ ਲਾ ਲਓ ਜਾਂ ਹੋਰ ਵੀ ਲਾ ਲਓ, ਵੀ ਇੰਨੇ ਇੰਨੇ ਮਹਿੰਗੇ ਬੀਜ ਆ, ਉੱਤੋਂ ਹਨਾ ਆਪਾਂ ਰੂੜੀ ਪਾ ਕੇ, ਰੂੜੀ ਬਹੁਤ ਮਹਿੰਗੀ ਪੈਂਦੀ ਹੈ, ਇਹੋ ਜਿਹੀ ਗੱਲ ਨਹੀਂ, ਤੇ ਜੇ ਆਪਦੀ ਘਰ ਦੀ ਹੋਵੇ ਚਲੋ ਅਲੱਗ ਗੱਲ ਆ।
ਹੂੰ
ਵੀ ਉੱਥੇ ਮਨ ਉਦੋਂ ਟੁੱਟਦਾ ਫਾਰਮਰ ਦਾ ਜਦੋਂ ਇਹਦੇ ਤੇ ਫਿਰ ਕਿਸੇ ਪੈਸਟ ਦਾ ਅਟੈਕ ਹੋ ਗਿਆ ਜਾਂ ਕੋਈ ਐਵੇਂ ਦੀ ਫੰਗਸ ਦਾ ਅਟੈਕ ਹੋ ਗਿਆ। ਉਹਦੇ ਲਈ ਫਿਰ ਉਹ ਇੱਕੋ ਦਮ ਕੀ ਕਰਦਾ ਵੀ ਪ੍ਰੀਵੈਂਟਿਵ 'ਚ ਦਵਾਈਆਂ ਕਰਦਾ ਨਹੀਂ, ਪਹਿਲਾਂ ਤਾਂ ਕੇਅਰ ਲੈ ਕੇ ਚੱਲਦਾ ਨਹੀਂ ਉਹਦੀ, ਹਨਾ। ਉਸ ਤੋਂ ਬਾਅਦ ਇੱਕੋ ਦਮ ਉਹ ਕਹਿੰਦਾ ਵੀ ਮੇਰੀ ਫਸਲ ਖਰਾਬ ਹੋ ਰਹੀ ਹੈ ਤੇ ਕੋਈ ਨਾ ਕੋਈ ਦਵਾਈ ਲਿਆ ਕੇ ਮਾਰ ਦਿਓ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਇੱਥੇ ਆ ਕੇ ਫਾਰਮਰ ਦਾ ਮਨ ਟੁੱਟ ਜਾਂਦਾ, ਠੀਕ ਹੈ। ਤੇ ਆਪਾਂ ਕੀ ਕਰਦੇ ਹਾਂ ਜੀ, ਉੱਪਰੋਂ ORGANIC ਰੱਖਣ ਵਾਸਤੇ ਇਹਨੂੰ ਸਟਾਰਟਿੰਗ ਤੋਂ ਹੀ ਜਿੱਦਣ ਹੀ ਦੋ ਪੱਤਿਆਂ ਤੋਂ ਬਾਅਦ ਤੀਜਾ ਪੱਤਾ ਆ ਗਿਆ, ਆਪਾਂ ਨੀਮ ਆਇਲ ਦੀ ਸਪਰੇਅ ਸ਼ੁਰੂ ਕਰ ਦਿੰਦੇ ਹਾਂ, ਨਿੰਮ ਦੇ ਤੇਲ ਦੀ, ਠੀਕ ਹੈ। ਕਾਫੀ ਕੰਪਨੀਆਂ ਦੇ ਆਉਂਦੇ ਨੇ, ਆਪ ਵੀ ਬਣਾ ਬਣਾ ਕੇ ਬਥੇਰੇ ਦੇਖੇ ਹੈਗੇ, ਗਠੋਲੀਆਂ ਰਗੜ ਕੇ ਕਦੇ ਪਾਊਡਰ ਪੀਸ ਲਿਆ, ਉਹਨੂੰ ਨਿਤਾਰ ਲਿਆ ਪਾਣੀ 'ਚ, ਬਹੁਤ ਸਪਰੇਆਂ ਕੀਤੀਆਂ ਨੇ ਇਹਨਾਂ ਤੇ। ਤੇ ਫਿਰ ਉਹ ਸਟਾਰਟਿੰਗ ਤੋਂ ਜੇ ਆਪਾਂ ਲੈ ਕੇ ਚੱਲੀਏ, ਪੱਤਾ ਕੌੜਾ ਰਹਿੰਦਾ। ਮੰਨ ਲਓ ਅਸੀਂ 300 ppm ਨੀਮ ਆਇਲ ਤੋਂ ਸ਼ੁਰੂ ਕਰਦੇ ਹਾਂ, ਉਹਨੂੰ ਕਰਦੇ ਕਰਦੇ ਫਿਰ 1500 ppm ਦਾ, ਫਿਰ 10,000 ppm ਦਾ, ਫਿਰ 50,000 ppm ਤੱਕ ਦੇ ਵੀ ਆਉਂਦੇ ਆ।
ਠੀਕ ਹੈ ਜੀ।
ਮਤਲਬ ਨੀਮ ਆਇਲ ਇੰਨੀ ਕੁ ਸਟਰੋਂਗ ਚੀਜ਼ ਆ ਜੇ ਉਹਦੀ ਆਪਾਂ ਫਾਰਮ ਲੈ ਕੇ ਚੱਲੀਏ, ਬਟ ਹੁਣ ਕੋਸਟਲੀ ਹੁੰਦੇ ਨੇਗੇ। ਹੁਣ 50,000 ppm ਦਾ ਨੀਮ ਆਇਲ ਇਹੋ ਜਿਹੀ ਨੀਮ ਆਇਲ ਆ ਵੀ ਆਪਾਂ ਕਹਿ ਦਈਏ, ਤੁਸੀਂ ਮੰਨੋਗੇ ਨਹੀਂ, ਬਲੈਕ ਥ੍ਰਿਪਸ ਨੂੰ ਕੰਟਰੋਲ ਕਰ ਦਿੰਦਾ, ਕਾਲਾ ਥ੍ਰਿਪਸ ਆਉਂਦਾ ਜਿਹੜਾ, ਠੀਕ ਹੈ, ਸ਼ਿਮਲਾ ਮਿਰਚ ਚ ਆਉਂਦਾ।
ਬਲੈਕ ਥ੍ਰਿਪਸ। ਠੀਕ ਹੈ ਜੀ।
50,000 ppm ਵਾਲੇ ਚ ਇੰਨੀ ਪਾਵਰ ਆ, ਬਟ ਉਹ ਵੀ ਹੁਣ ਪੈਂਦਾ ਕਿੰਨਾ, 15-16 ਹਜ਼ਾਰ ਰੁਪਏ ਲੀਟਰ। ਮਤਲਬ ਉਹਦੀ ਡੋਜ਼ ਕੋਸਟਲੀ ਆ, ਬਟ ਉਹਦੀ ਡੋਜ਼ ਵੀ ਬਹੁਤ ਘੱਟ ਆ, 4 ਲੀਟਰ ਦੇ ਵਿੱਚ 1 ml ਪੈਂਦਾ।
ਯਾਨੀ ਕਿ ਕੋਸਟਲੀ ਬਹੁਤ ਹੋ ਗਿਆ।
ਲਾਈਕ ਮਤਲਬ ਐਵੇਂ ਦੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਸਮਝ ਕੇ ਸਟਾਰਟਿੰਗ ਤੋਂ ਚੱਲਣਾ ਪੈਂਦਾ ਹੈਗਾ।
ਠੀਕ ਹੈ।
ਤੇ ਨਾਲ ਆਪਾਂ ਖੱਟੀ ਲੱਸੀ ਦੇ ਵਿੱਚ ਤਾਂਬਾ ਸਿੱਟ ਕੇ ਰੱਖਦੇ ਆ, ਉਹ ਐਜ਼ ਅ ਫੰਗੀਸਾਈਡ ਸਪਰੇਅ ਕਰਦੇ ਆਂਗੇ, ਬਟ ਉਹ ਐ ਵੀ ਪ੍ਰੀਵੈਂਟਿਵ ਚ ਹੀ ਕਰਦੇ ਆ, ਆਉਣ ਨਹੀਂ ਦਿੰਦੇ ਪਹਿਲਾਂ।
ਹੂੰ
ਜਿਵੇਂ ਚਲੋ ਫੇਰ ਵੀ ਮੀਂਹ ਕਰਕੇ ਕੁਛ ਕਰਕੇ ਥੱਲੇ ਰਹਿ ਗਈਆਂ, ਟਾਈਮ ਨਹੀਂ ਲੱਗਿਆ, ਬੇਲਾਂ ਉੱਪਰ ਥੱਲੇ ਹੋ ਜਾਂਦੀਆਂ ਨੇ, ਕਿਉਂਕਿ ਕੰਮ ਨੇ ਜੀ, ਹੋਰ ਬਥੇਰੇ ਕੰਮ ਹੁੰਦੇ ਨੇ, ਉਹਨਾਂ ਧਿਆਨ ਨਹੀਂ ਦੇ ਪਾਉਂਦੇ।
ਹੂੰ
ਬਟ ਇਹ ਉੱਪਰੋਂ ORGANIC ਕਰਨ ਦੇ ਲਈ ਇਹਨੂੰ ਪ੍ਰੀਵੈਂਟਿਵ ਚ ਲੈ ਕੇ ਚੱਲਣਾ ਪੈਂਦਾ। ਅਸੀਂ ਤਾਂ ਈਵਨ ਲਾਸਟ ਟਾਈਮ ਅੱਜ ਤੋਂ ਮਹੀਨਾ ਪਹਿਲਾਂ ਖੀਰਾ ਤਰਾਂ ਲਾਈਆਂ, ਉਹਦੇ ਤੇ ਵਾਇਰਸ ਪੈ ਗਿਆ। ਹੁਣ ਕੋਈ ਇਲਾਜ ਤਾਂ ਹੈ ਨਹੀਂ ਸੀਗਾ ਇਸ ਚੀਜ਼ ਦਾ, ਤੇ ਫਿਰ ਅਸੀਂ ਕੱਢ ਕੇ ਦੁਬਾਰੇ ਦੁਬਾਰਾ ਬੀਜ ਲਾਇਆ, ਕਿਉਂਕਿ ਇਸ ਮੌਸਮ 'ਚ ਵਾਈਟ ਫਲਾਈ ਹੁੰਦੀ ਬਹੁਤ ਆ। ਹੁਣ ਇੱਥੇ ਜਿੰਨਾ ਕੁ ਵੀ ਵਾਈਟ ਫਲਾਈ ਦਾ ਜੋ ਕੰਟਰੋਲ ਹੈ, ਇਹ ਸਿਰਫ ਨੀਮ ਆਇਲ ਕਰਕੇ ਆ।
ਠੀਕ ਹੈ,
ਬਾਕੀ ਹਲੇ ਵੀ ਆ, ਬਟ ਜਿਹੜੇ ਹੈਗੇ ਆ ਕੁਦਰਤ ਆ, ਉਹਨਾਂ ਨੂੰ ਕੱਢ ਕੇ ਫੇਰ ਸਿੱਟ ਦਾਂਗੇ, ਜਿਹੜੇ ਵਧੀਆ ਵਧੀਆ ਰਹਿ ਜਾਣਗੇ।
ਯਾਨੀ ਕਿ ਆਪਾਂ ਗੱਲ, ਠੀਕ ਹੈ, ਯਾਨੀ ਕਿ ਆਪਾਂ ਗੱਲ ਕਰਦੇ ਹਾਂ ORGANIC ਦੇ ਨਾਲ ਮੌਸਮ ਦਾ ਸਾਥ ਦੇਣਾ ਵੀ ਜ਼ਰੂਰੀ ਹੈ ਥੋੜ੍ਹਾ ਜਿਹਾ।
ਜ਼ਰੂਰੀ ਹੈ ਜੀ, ਜ਼ਰੂਰੀ ਹੈ। ਬਾਕੀ ਫਿਰ ਫਾਰਮਰ ਦੀ ਕੇਅਰ ਹੈ ਵੀ ਆਪਾਂ ਕਿੰਨੀ ਕੁ ਉਹਦੇ ਵਿੱਚ ਰਹਿੰਦੇ ਆਂਗੇ।
ਠੀਕ ਹੈ ਜੀ,
ਮਤਲਬ ਸਬਜ਼ੀ ਤਾਂ ਐਵੇਂ ਚੀਜ਼ ਹੈ ਜੀ ਵੀ ਡੇਲੀ ਦੀ ਸੁਪਰਵਿਜ਼ਨ ਜ਼ਰੂਰੀ ਆ। ਸਵੇਰੇ ਆ ਕੇ ਲੇਬਰ ਜੇ ਕੰਮ ਵੀ ਕਰ ਰਹੀ ਹੈ, ਤੁਸੀਂ ਉਹਨਾਂ ਨੂੰ ਦੇਖੋ ਕੀ ਕਰਨਾ ਅੱਜ, ਇਹ ਕਰਨਾ, ਉਹ ਕਰਨਾ, ਇਸ ਤਰੀਕੇ ਦੀਆਂ ਸਾਰੀਆਂ ਚੀਜ਼ਾਂ।
ਠੀਕ ਹੈ। ਬਾਈ ਜੀ, ਇੱਕ ਗੱਲ ਹੋਰ ਦੱਸੋ, ਜਿਵੇਂ ਆਪਾਂ ਇਹ ਸੀਡ ਸਿਲੈਕਸ਼ਨ ਕਰਨੀ ਹੁੰਦੀ ਹੈ ਜਦੋਂ ਹਨਾ, ਅੱਜ ਕੱਲ੍ਹ ਆਪਣੇ ਹਾਈਬ੍ਰਿਡ ਬਹੁਤ ਤਰ੍ਹਾਂ ਦੇ ਆਉਂਦੇ ਆ, ਆਪਾਂ ਹਾਈਬ੍ਰਿਡ ਯੂਜ਼ ਕਰਦੇ ਹਾਂ ਜਾਂ ਕੋਈ ਦੇਸੀ ਸੀਡ ਯੂਜ਼ ਕਰਦੇ ਹਾਂ ਜਿਹੜੇ ਪਹਿਲਾਂ ਤੋਂ ਮਤਲਬ?
ਹਾਂਜੀ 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 ਹਾਂਜੀ। ਸੀਡ ਦੇਖੋ ਜੀ, ਆਪਣੇ ਕੋਲੇ ਕੱਦੂ, ਤੋਰੀ ਤੇ ਲੌਕੀ ਦਾ ਦੇਸੀ ਸੀਡ, ਠੀਕ ਹੈ ਜੀ, ਆਪਦਾ ਤਿਆਰ ਕੀਤਾ, ਮੈਂ ਮਾਨਸੇ ਤੋਂ ਲੈ ਕੇ ਆਇਆ ਸੀਗਾ ਇਹ।
ਠੀਕ ਹੈ, ਆਪਦਾ ਤਿਆਰ ਕੀਤਾ ਹੋਇਆ। ਠੀਕ ਹੈ ਜੀ,
ਤੇ ਬਾਕੀ ਜਿਹੜੇ ਖੀਰਾ, ਤਰਾਂ, ਇਹ ਬੀਜ ਕੁਛ ਖੱਖੜੀ ਦਾ ਜਿਵੇਂ ਦੇਸੀ ਆ, ਰਾਜਸਥਾਨੀ ਬੀਕਾਨੇਰੀ ਖੱਖੜੀ ਹੋ ਗਈ। ਤੇ ਉਸ ਤੋਂ ਬਾਅਦ ਜਿਹੜੇ ਖੀਰੇ ਵਗੈਰਾ ਨੇ, ਇਹਨਾਂ ਦੇ ਆਪਾਂ ਲੈ ਕੇ ਆਉਂਦੇ ਹਾਈਬ੍ਰਿਡ, ਜਿਹੜੇ ਵੀ ਆਮ ਨਾਰਮਲ ਮਾਰਕੀਟ 'ਚ ਚੱਲਦੇ ਨੇਗੇ, ਬਟ ਉਹਨਾਂ ਨੂੰ ਤਿਆਰ ORGANIC ਤਰੀਕੇ ਨਾਲ ਹੀ ਕਰਦੇ ਆ ਜੀ।
ਠੀਕ ਹੈ ਜੀ। ਯਾਨੀ ਕਿ ਆਪਾਂ ਹਾਈਬ੍ਰਿਡ ਨੂੰ ਆਪਾਂ ORGANIC ਤਰੀਕੇ ਨਾਲ ਤਿਆਰ ਕਰ ਸਕਦੇ ਹਾਂ।
ਹਾਂਜੀ ਹਾਂਜੀ, ਬਿਲਕੁਲ। ਉਹ ਤਾਂ ਹੁਣ ਸੀਡ ਹੈ ਜੀ, ਦੇਖੋ ਉਹ ਤਾਂ ਹੌਲੀ ਹੌਲੀ ਬੰਦੇ ਤੇ ਡਿਪੈਂਡ ਆ ਵੀ ਆਪਾਂ ਉਹਨੂੰ ਆਉਣ ਵਾਲੇ ਟਾਈਮ 'ਚ ਦੇਸੀ ਤੇ ਲੈ ਆਈਏ। ਕੋਸ਼ਿਸ਼ ਸਾਡੀ ਵੀ ਇਹੀ ਹੈ ਵੀ ਦੇਸੀ ਸੀਡ ਵੱਧ ਤੋਂ ਵੱਧ ਯੂਜ਼ ਹੋਣ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਬਾਈ ਆਪਾਂ ਦੇਖਿਆ ਇੱਕ ਆਹ ਲਿਫਾਫਾ ਪਾਇਆ ਹੋਇਆ ਤੁਸੀਂ, ਇਹਦਾ ਮੇਨ ਮੋਟਿਵ ਕੀ ਹੁੰਦਾ ਲਿਫਾਫੇ ਦਾ, ਯਾਨੀ ਕਿ ਇਹ ਕੀ ਕੀ ਕੰਮ ਕਰਦਾ ਆਪਣੇ ਪਾਉਣ ਵਾਸਤੇ?
ਮੇਨ ਤਾਂ ਜੀ ਦੇਖੋ ਇਹ ਇੱਕ ਤਾਂ ਕੱਖ ਘੱਟ ਹੁੰਦੇ ਆ,
ਯਾਨੀ ਕਿ ਆਪਣਾ ਵੀਡ ਕੰਟਰੋਲ ਰਹਿੰਦਾ ਇਹਨਾਂ ਨਾਲ।
ਹਾਂ, ਵੀਡ ਕੰਟਰੋਲ ਰਹਿੰਦਾ। ਦੂਜਾ
ਜੇ ਹੋ ਵੀ ਜਾਵੇ ਵੀਡ, ਮੰਨ ਲਓ ਜਿਵੇਂ ਖਾਲੀਆਂ ਦੇ ਵਿੱਚ ਹੋ ਜਾਂਦਾ, ਫਿਰ ਉਹਨੂੰ ਕੰਟਰੋਲ ਕਰਨ ਦਾ ਤਰੀਕਾ ਕੀ ਆਪਣੇ ਕੋਲੇ?
ਆਪਾਂ ਤਾਂ ਉਹਨੂੰ ਕਢਵਾਉਣੇ ਆ ਜੀ, ਜਿਹੜਾ ਖਾਲੀਆਂ 'ਚ ਹੋ ਜਾਂਦਾ।
ਯਾਨੀ ਕਿ ਲੇਬਰ ਲਾਉਣੀ ਪੈਂਦੀ ਆ।
ਹਾਂ, ਲੇਬਰ ਲਾਉਂਦੇ। ਦਵਾਈ ਤਾਂ ਕਦੇ ਯੂਜ਼ ਕਰੀ ਨਹੀਂ ਕੱਖਾਂ ਵਾਲੀ ਤਾਂ ਕਦੇ, ਬਸ ਜੇ ਹੱਥ ਨਾਲ ਕੋਈ ਕੱਢ ਦਿੰਦਾ, ਟਾਈਮ ਲੱਗਦਾ ਜਦੋਂ, ਉਦੋਂ ਕਢਵਾ ਦਈਦਾ, ਨਹੀਂ ਤਾਂ ਬਸ ਸਾਰਾ ਆਪਾਂ ਹੱਥ ਨਹੀਂ ਚੱਲਦਾ, ਦਵਾਈ ਨਹੀਂ ਯੂਜ਼ ਕਰਦੇ ਹੈਗੇ।
ਠੀਕ ਹੈ ਜੀ। ਤੇ ਪੋਲੀਥੀਨ ਜੀ ਮੋਇਸਚਰ ਵੀ ਮੈਨੂੰ ਲੱਗਦਾ ਮੇਨਟੇਨ ਰੱਖਦਾ ਉਹ ਸਾਰੇ 'ਚ।
ਮੋਇਸਚਰ ਕਰਦਾ ਜੀ ਮੇਨਟੇਨ, ਬਿਲਕੁਲ ਕਰਦਾ ਹੈ। ਸਰਦੀਆਂ ਦੇ ਵਿੱਚ ਥੋੜੀ ਹੀਟ ਵੀ ਅੰਦਰ ਟਰੈਪ ਰੱਖਦਾ, ਜੜ੍ਹਾਂ ਨੂੰ ਗਰਮੀ ਰਹਿੰਦੀ ਹੈ, ਕਾਫੀ ਫਾਇਦੇ ਨੇ। ਬਟ ਦੇਖਿਆ ਜਾਵੇ ਜਿਵੇਂ ਹੁਣ ਦੋ ਤਰੀਕੇ ਨੇ ਇਹਨੂੰ ਆਪਾਂ, ਜੇ ਲੇਬਰ ਆਪਣੇ ਕੋਲ ਐਕਸੈਸਿਵ ਹੈਗੀ ਆ ਤਾਂ ਆਪਾਂ ਵਿਦਆਊਟ ਇਹਦੇ ਤੋਂ ਲਾ ਸਕਦੇ ਹਾਂ, ਗੁਡਾਈ ਕਰਵਾ ਸਕਦੇ ਹਾਂ। ਗੁਡਾਈ ਦਾ ਆਪਦਾ ਫਾਇਦਾ, ਮਿੱਟੀ 'ਚ ਹਵਾ ਕ੍ਰਾਸ ਹੁੰਦੀ ਆ, ਫੰਗਸ ਘੱਟ ਆਉਂਦੀ ਹੈ ਜੜ੍ਹਾਂ ਦੀ। ਮਤਲਬ ਕਾਫੀ ਹਰ ਚੀਜ਼ ਦੇ ਬੈਨੀਫਿਟ ਵੀ ਨੇ, ਸਾਈਡ ਇਫੈਕਟ ਵੀ ਨੇ, ਦੋਨੇ ਚੀਜ਼ਾਂ ਨੇ।
ਠੀਕ ਹੈ ਜੀ। ਬਾਕੀ ਹੁਣ ਆਪਾਂ ਗੱਲ ਕਰਦੇ ਹਾਂ, ਜਿਵੇਂ ਇੱਕ ਤਾਂ ਬੰਦਾ ਕੈਮੀਕਲ ਵਾਲੀ ਵੈਜੀਟੇਬਲਸ ਲਾਉਂਦਾ ਹਨਾ, ਇੱਕ ਤੁਸੀਂ ORGANIC ਲਾ ਰਹੇ ਹੋ, ਇਹਦੇ ਵਿੱਚ ਪ੍ਰੋਡਕਸ਼ਨ 'ਚ ਕੀ ਅੰਤਰ ਰਹਿੰਦਾ ਆਪਣਾ?
ਹਾਂਜੀ ਹਾਂਜੀ। ਪ੍ਰੋਡਕਸ਼ਨ 'ਚ ਬਹੁਤ ਅੰਤਰ ਹੈ ਜੀ।
ਮਤਲਬ ਤੁਹਾਡੇ ਕੋਲੇ ਜ਼ਿਆਦਾ ਰਹਿੰਦਾ ਜਾਂ ਕੈਮੀਕਲ ਵਾਲਾ ਕੋਈ ਬੰਦਾ ਜ਼ਿਆਦਾ?
ਕੈਮੀਕਲ ਵਾਲੇ ਕੋਲ ਜ਼ਿਆਦਾ ਰਹਿੰਦਾ, ਠੀਕ ਹੈ, ਮੰਨਦੇ ਆ, ਨੋ ਡਾਊਟ, ਕਿਉਂਕਿ ਉਹਦੇ 'ਚ ਕੀ ਹੈ ਵੀ ਹੁਣ ਦੇਖੋ ਆਪਣੇ ਵਿੱਚੋਂ ਬੂਟੇ ਖਾਲੀ ਪਏ ਆ ਕਈ ਜਗ੍ਹਾ ਤੇ, ਕੁਛ ਚਲੋ ਚੂਹਾ ਖਾ ਗਿਆ ਪਹਿਲਾਂ, ਉਹ ਵੀ ਰੱਬ ਦਾ ਜੀ ਆ, ਉਹਨੇ ਵੀ ਢਿੱਡ ਭਰ ਲਿਆ, ਠੀਕ ਹੈ।
ਹੂੰ ਹੂੰ
ਉਸ ਤੋਂ ਬਾਅਦ ਜੇ ਹੁਣ ਮੰਨ ਲਓ ਕੋਈ ਬੂਟਾ ਖਰਾਬ ਹੁੰਦਾ, ਆਪਾਂ ਉਹਦੀ ਸਪਰੇਅ ਤਾਂ ਕਰਨੀ ਨਹੀਂ, ਜਦੋਂ ਖਰਾਬ ਹੀ ਹੋ ਗਿਆ ਉਹਨੂੰ ਕੱਢ ਕੇ ਸੁੱਟ ਦਿੰਦੇ ਆ।
ਹੂੰ
ਇੱਕ ਤਾਂ ਇੱਥੋਂ ਖਾਲੀ ਹੋ ਗਏ, ਦੂਸਰਾ ਫਿਰ ਕੀ ਹੈ ਵੀ ਇਹਨੂੰ ਜਦੋਂ ਆਪਦੀ ਮਰਜ਼ੀ ਨਾਲ ਚੱਲਦਾ ਇਹ ਧਰਤੀ 'ਚੋਂ, ਜਿੰਨੇ ਕਿ ਇਹਨੂੰ ਖਾਦ ਚਾਹੀਦੀ ਆ ਲੈ ਲਈ, ਜੋ ਫਰੂਟ ਬਣਾਉਣਾ ਬਣਾਤਾ, ਠੀਕ ਹੈ।
ਹੂੰ ਹੂੰ
ਉਸ ਤੋਂ ਬਾਅਦ ਆਪਾਂ ਇਹਦੇ 'ਤੇ ਕੋਈ ਪ੍ਰੈਸ਼ਰ ਨਹੀਂ ਪਾਉਂਦੇ ਹੈਗੇ।
ਵੀ ਆਪਾਂ ਐਕਸੈਸਿਵ ਪ੍ਰੈਸ਼ਰ ਪਾਇਆ ਕੋਈ ਜ਼ਿਆਦਾ, ਹਨਾ।
ਠੀਕ ਹੈ, ਯਾਨੀ ਕਿ
ਤਾਂ ਜਿਵੇਂ ਪੋਟਾਸ਼ ਵੀ ਜੇ ਕਦੇ ਸਪਰੇਅ ਕਰਦੇ ਹਾਂ ਅਸੀਂ, ਬਾਇਓ ਪੋਟਾਸ਼ ਆਉਂਦੀ ਹੈਗੀ, ਬਾਇਓ ਦੀਆਂ ਹਰ ਇੱਕ ਦਵਾਈਆਂ ਅਵੇਲੇਬਲ ਨੇ, ਜੇ ਕਰਨਾ ਚਾਹਵੇ ਕਿਸਾਨ ਕਰ ਸਕਦਾ। ਹਰ ਇੱਕ ਚੀਜ਼ ਆਉਂਦੀ ਹੈ ਬਾਇਓ ਦੇ ਵਿੱਚ, ਫੰਗਸ ਕੰਟਰੋਲ ਕਰਨ ਨੂੰ ਅਲੱਗ ਆਉਂਦੀ ਹੈ, ਇਨਸੈਕਟ ਕੰਟਰੋਲ ਕਰਨ ਨੂੰ ਅਲੱਗ ਆਉਂਦੀ ਆ, ਹਰ ਇੱਕ ਚੀਜ਼ ਕੰਟਰੋਲ ਹੋ ਸਕਦੀ ਹੈ ਬਾਇਓ 'ਚ, ਬਟ ਥੋੜ੍ਹੀ ਜਿਹੀ ਕੇਅਰ ਜ਼ਿਆਦਾ, ਮਤਲਬ ਆਪਾਂ ਧਿਆਨ ਰੱਖਣਾ ਪੈਂਦਾ ਵਧੀਆ ਤਰੀਕੇ ਨਾਲ।
ਠੀਕ ਹੈ ਜੀ। ਇੱਕ ਤਾਂ ਬਾਈ ਜੀ ਆਪਣੀ ਆਪਾਂ ਮੰਨ ਲਈਏ ਕਿ ਆਪਣੀ ਵਾਕਈ ਪ੍ਰੋਡਕਸ਼ਨ ਘੱਟ ਰਹਿੰਦੀ ਆ, ਕਿਉਂਕਿ ਫਲਾਵਰਿੰਗ ਵਗੈਰਾ ਵੀ ਘੱਟ ਆਉਂਦੀ ਹੋਊਗੀ ਹੈ ਨਾ ORGANIC ਤੇ, ਕਿਉਂਕਿ ਇਹਨੇ ਜਦੋਂ ਆਪਦੇ ਆਪ ਚੱਲਣਾ।
ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ। ਦੇਖੋ ਇਹਦੀ ਮਰਜ਼ੀ ਹੈ ਜੀ, ਬਾਕੀ ਧਰਤੀ ਦੀ ਮਰਜ਼ੀ ਹੈ ਕਿੰਨਾ ਕਿਹਨੂੰ ਦੇਣਾ, ਕੀ ਕਰਨਾ, ਹਨਾ।
ਹੂੰ ਹੂੰ
ਹੋ ਸਕਦਾ ਵੈਸੇ ਜਿੱਦਣ ਮੈਂ ਸਟਾਰਟ ਕੀਤੀ ਸੀ 2 ਸਾਲ ਪਹਿਲਾਂ, ਉਹਦੇ ਨਾਲੋਂ ਅੱਜ ਦੇ ਦਿਨ ਪ੍ਰੋਡਕਸ਼ਨ ਬਹੁਤ ਵਧੀਆ
ਕਿਉਂਕਿ ਮਿੱਟੀ ਦੀ ਜਿਹੜੀ ਹੈਲਥ ਉਹ ਇੰਪਰੂਵ ਹੋ ਗਈ ਹੋਊ ਪਹਿਲਾਂ ਨਾਲੋਂ।
ਇੰਪਰੂਵ ਹੋਈ ਆ, ਹਨਾ। ਕਿਉਂਕਿ ਇਹ ਆਬਵੀਅਸ ਹੀ ਗੱਲ ਆ, ਪਹਿਲੀ ਵਾਰੀ ਮੈਂ ਇੱਥੇ ਖੀਰਾ ਲਾਇਆ ਓਪਨ ਦੇ ਵਿੱਚ, ਕੈਮੀਕਲ ਵਾਲੇ ਟਰੀਟਮੈਂਟ ਦੇ ਵਿੱਚ ਪਹਿਲਾਂ ਚੱਲਦਾ ਸੀ ਝੋਨਾ ਇੱਥੇ, ਉਹ ਲਗਭਗ ਸਾਰਾ ਹੀ ਡੈਮੇਜ ਹੋ ਗਿਆ ਸੀਗਾ, ਕਿਸੇ ਦੇ ਫੰਗਸ, ਕਿਸੇ ਦੇ, ਕਿਉਂਕਿ ਦਵਾਈ ਮੈਂ ਕਰੀ ਨਹੀਂ, ਦਵਾਈ ਸਟਾਰਟਿੰਗ ਤੋਂ ਕਰਨੀ ਚਾਹੀਦੀ ਸੀਗੀ।
ਹੂੰ
ਤੇ ਫਿਰ ਹੌਲੀ ਹੌਲੀ ਕਰਕੇ ਰਿਕਵਰ ਹੋਇਆ ਇਹ ਚੀਜ਼ਾਂ, ਹੁਣ ਬੈਟਰ ਆ।
ਠੀਕ ਹੈ ਜੀ। ਇੱਕ ਤਾਂ ਬਾਈ ਜੀ ਆਪਾਂ ਚਲੋ ਇਹ ਤਾਂ ਆਪਣਾ ਸਭ ਕੁਝ ਹੋ ਗਿਆ ਨਾ, ਇੱਕ ਨਾ ਦਿੱਕਤ ਆਪਾਂ ਨੂੰ ਇਹ ਹੁੰਦੀ ਆ ਕਿ ਕਸਟਮਰ ਨੂੰ ਕਨਵਿੰਸ ਕਰਨਾ, ਕਿਉਂਕਿ ਮਾਰਕੀਟਿੰਗ ਦੀ ਬਹੁਤ ਦਿੱਕਤ ਆਉਂਦੀ ਆ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖੀਏ ਲੋਕ ਆਪਣੀ ਹੈਲਥ ਨੂੰ ਲੈ ਕੇ ਇੰਨੇ ਹਨਾ ਕੌਨਸ਼ੀਅਸ ਨਹੀਂ ਹੈਗੇ, ਮੰਨ ਲਓ ਤੁਸੀਂ ਕਿ ਹੈਲਥ ਕੰਨੀ ਧਿਆਨ ਨਹੀਂ ਦਿੰਦੇ ਹਨਾ, ਉਹਨਾਂ ਨੂੰ ਇਹ ਨਹੀਂ ਪਤਾ ਕਿ ਆਪਾਂ ਨੂੰ ਇਹ ORGANIC ਚੀਜ਼ਾਂ ਖਾਣੀਆਂ ਚਾਹੀਦੀਆਂ ਨੇ, ਹੈਲਥ ਵਾਸਤੇ ਬੈਟਰ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਆਪਣੀ ਮਾਰਕੀਟਿੰਗ ਕਿਵੇਂ ਹੁੰਦੀ ਆ ਫਿਰ?
ਮਾਰਕੀਟਿੰਗ ਤਾਂ ਦੇਖੋ
ਕਿਉਂਕਿ ਜੇਕਰ ਤੁਸੀਂ ਮੰਡੀ 'ਚ ਲੈ ਕੇ ਜਾਓਗੇ, ਇੱਕ ਸਬਜ਼ੀ ਹੋਰ ਪਈ ਆ, ਦੂਜੀ ਕੈਮੀਕਲ, ਇੱਕ ਤੁਹਾਡੀ ਪਈ ਆ, ਉੱਥੇ ਕੀ ਆ, ਉੱਥੇ ਉਹਨਾਂ ਨੇ ਬਰਾਬਰ ਦੇਖਣਾ, ਉਹਨਾਂ ਨੇ ਇਹ ਨਹੀਂ ਦੇਖਣਾ ਕਿ ਉਹ ORGANIC ਆ ਹਨਾ।
ਤੁਸੀਂ ਰੋਡ ਤੇ ਦੇਖਿਆ ਹੀ ਹੈਗਾ ਵੀ ਆਪਾਂ ਇੱਕ ਸ਼ਾਪ ਓਪਨ ਕੀਤੀ ਹੋਈ ਹੈ ਛੋਟੀ ਜੀ ORGANIC ਦੇ ਲਈ, ਜੇ ਸਬਜ਼ੀ ਸੇਲ ਕਰਨ ਦੇ ਲਈ।
ਹੂੰ
ਇੱਕ ਤਾਂ ਆਪਣੇ ਕੋਲੇ ਕੀ ਹੈ ਵੀ ਜੇ ਕੋਈ ਫਾਰਮਰ ਦੇ ਕੋਲੇ ਸਿੱਧਾ ਰਿਟੇਲ ਦਾ ਕੰਮ ਹੋਵੇ ਤਾਂ ਬਹੁਤ ਬੈਟਰ ਆ, ਵੀ ਚਲੋ ਜੇ ਬਾਹਲੇ ਵੱਡੇ ਸਕੇਲ ਤੇ ਆਪਾਂ ਲਾ ਰਹੇ ਹਾਂ ਉਹ ਤਾਂ ਅਲੱਗ ਗੱਲ ਅੱਡ ਹੋ ਗਈ ਵੀ ਇੱਕੋ ਨਹੀਂ ਵੇਚ ਸਕਦੇ ਆਪਾਂ, ਮੰਡੀ 'ਚ ਲੈ ਕੇ ਜਾਣੀ ਪਊਗੀ।
ਹੂੰ
ਬਟ ਜੇ ਤੁਸੀਂ ਕਿੱਲਾ 2 ਕਿੱਲੇ ਇੰਨੀ ਕੁ ਲਾ ਰਹੇ ਹੋ, ਤੁਹਾਡੇ ਕੋਲ ਕੋਈ ਹੈਗਾ ਵੀ ਆਪਾਂ ਵੇਚ ਸਕਦੇ ਆਂਗੇ, ਤਾਂ ਆਪਾਂ ਜੇ ਇਹਨੂੰ ਸੇਲ ਕਰਦੇ ਹਾਂ ਤਾਂ ਕਾਫੀ ਵਧੀਆ ਪ੍ਰਾਈਸ ਮਿਲ ਜਾਂਦੇ ਆ, ਇਹੋ ਜਿਹੀ ਗੱਲ ਨਹੀਂ। ਬਾਕੀ ਅਸੀਂ ਰੱਬ ਤੇ ਵੀ ਛੱਡਦੇ ਹਾਂ, ਕਸਟਮਰ ਤੇ ਵੀ। ਹੁਣ ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਸਾਡੇ ਕੋਲੇ ਕਸਟਮਰ ਹੀ ਐਵੇਂ ਦੇ ਆਉਣ ਜਿਹਨੂੰ ਮਾੜਾ ਮੋਟਾ ਕੋਈ ਗਿਆਨ ਹੋਵੇ ਵੀ ਹਾਂ ਵੀ ORGANIC ਖਾਣ ਦੇ ਫਾਇਦੇ ਕੀ ਨੇ, ਵੀ ਇਹ ਨਾ ਹੋਵੇ ਵੀ ਬੰਦਾ ਚਲੋ ਜੇ ਉਹ ਓਬਵੀਅਸ ਹੀ ਗੱਲ ਹੈ ਜਿਹਨੂੰ ਨੌਲੇਜ ਆ ਪਤਾ, ਆਪਾਂ ਡਾਕਟਰ ਕੋਲੇ ਵੀ ਲੱਖਾਂ ਰੁਪਈਆ ਲਾ ਦਿੰਦੇ ਹਾਂ ਜੇ ਕੋਈ ਬਿਮਾਰ ਹੁੰਦੇ ਹਾਂ।
ਹੂੰ
ਇੱਥੇ ਆਪਾਂ ਕਈ ਵਾਰੀ 5-10 ਰੁਪਈਏ ਮਹਿੰਗੀ ਚੀਜ਼ ਨੂੰ ਸੋਚ ਕੇ ਐਂ ਰੁਕ ਜਾਂਦੇ ਹਾਂ ਵੀ ਨਹੀਂ ਯਾਰ ਇਹ ਤਾਂ ਮਹਿੰਗੀ ਲਾਈ ਜਾਂਦਾ ਰੇਹੜੀ ਨਾਲੋਂ, ਬਟ ਤੁਸੀਂ ਦੇਖੋ ਤਾਂ ਸਹੀ ਉਹਨੇ ਤਿਆਰ ਕਿਵੇਂ ਕਰੀ ਆ, ਹਨਾ, ਕਿੰਨੀ ਮਿਹਨਤ ਹੋਈ ਹੈ।
ਹੂੰ ਹਾਂ, ਇਹ ਗੱਲ ਮੰਨ ਲਓ ਕਿ ਆਪਾਂ ਡਾਕਟਰਾਂ ਨੂੰ ਵੀ ਦੇਣੇ ਆ, ਉਸ ਤੋਂ ਪਹਿਲਾਂ ਆਪਾਂ ਆਪਦੇ ਖਾਣੇ ਸੁਧਾਰ ਕਰ ਲਈ ਕਿ ਆਪਾਂ ਡਾਕਟਰ ਤੱਕ ਜਾਈਏ ਨਾ।
ਬਿਲਕੁਲ ਬਿਲਕੁਲ, ਇਹੀ ਗੱਲ ਹੈ ਜੀ ਕਿ ਦੇਖੋ ਬਾਕੀ ਤਾਂ ਡਿਪੈਂਡ ਕਰਦਾ ਜੀ, ਕਈ ਬਹੁਤ ਤਰੀਕੇ ਦੇ ਕਸਟਮਰ ਆਉਂਦੇ ਨੇ, ਆਪਾਂ ਨੇ ਤਾਂ ਇੱਕ ਹਿਸਾਬ ਦਾ ਰੱਬ ਦਾ ਰੂਪ ਚਲੋ ਮੰਨ ਲਿਆ ਵੀ ਹੈਂਡਲ ਤਾਂ ਕਰਨੀ ਹੀ ਆ, ਸਾਰਿਆਂ ਨੂੰ ਸਮਝਾਉਂਦੇ ਆਂਗੇ ਵੀ ਕੀ ਚੀਜ਼ ਹੈ ਇਹ, ਕੀ ਫਾਇਦੇ ਨੇ ਇਹਦੇ।
ਠੀਕ ਹੈ। ਤੇ ਇੱਕ ਬਾਈ ਜੀ, ਜਦੋਂ ਆਪਾਂ ਜ਼ਮੀਨ ਵਗੈਰਾ ਤਿਆਰ ਕਰਦੇ ਹਾਂ, ਵਾਹੁੰਦੇ ਹਾਂ ਹਨਾ, ਉਹ ਕੋਈ ਇਹ ਵੀ ਦਿੱਕਤ ਆਉਂਦੀ ਹੈ ਜਿਵੇਂ ਆਪਾਂ ਆਪਾਂ ਰੂਟਾਵੀਟਰ ਨਾਲ ਜ਼ਮੀਨ ਵਾਹ ਰਹੇ ਹਾਂ ਆਪਣੀ, ਆਪਾਂ ਪਹਿਲਾਂ ਕਿਤੇ ਹੋਰ ਖੇਤ ਵਾਹ ਰਹੇ ਸੀ, ਉਸੇ ਰੂਟਾਵੀਟਰ ਨਾਲ ਆਪਾਂ ਇੱਥੇ ਵਾਹੁਣ ਲੱਗ ਜੀ, ਉਹਦੇ ਨਾਲ ਕੋਈ ਫੰਗਸ ਜਾਂ ਬੈਕਟੀਰੀਆ ਟਰੈਵਲ ਹੋ ਜਾਂਦਾ ਇੱਕ ਦੂਜੇ ਖੇਤ ਤੋਂ?
ਹਾਂਜੀ ਹਾਂਜੀ। ਹਾਂਜੀ। ਹਾਂ, ਇਹ ਤਾਂ ਨੋਰਮਲ ਜੀ ਗੱਲ ਹੈ ਜੀ। ਦੇਖੋ ਹੁਣ ਕਿਤੇ ਜ਼ਮੀਨ ਦੇ ਵਿੱਚ ਆਪਾਂ ਝੋਨੇ 'ਚ ਹੀ ਲਾਈਏ, ਝੰਡਾ ਰੋਗ ਆਉਂਦਾ, ਤਾਂ ਝੰਡਾ ਰੋਗ ਇਹ ਵੀ ਹੈ ਵੀ ਜੇ ਆਪਣੇ ਖੇਤ 'ਚ ਕਦੇ ਨਹੀਂ ਵੀ ਆਇਆ ਸੀਗਾ, ਕਿਸੇ ਹੋਰ ਥਾਂ 'ਤੇ ਕੱਦੂ ਕਰਕੇ ਆਇਆ ਰੋਟਾਵੇਟਰ ਵਾਲਾ ਬੰਦਾ, ਆਪਣੇ ਆ ਕੇ ਕੀਤਾ ਤਾਂ ਉਹ ਫੰਗਸ ਹੋ ਜਾ ਟਰੈਵਲ ਕਰ ਜਾਂਦੀ ਹੈ।
ਠੀਕ ਹੈ, ਯਾਨੀ ਕਿ ਉਹ ਸੀਡ ਦੇ ਵਿੱਚ ਪ੍ਰੋਬਲਮ ਨਹੀਂ ਹੈਗੀ, ਉਹ ਯਾਨੀ ਕਿ ਆਪਣੀ ਜ਼ਮੀਨ ਦੇ ਵਿੱਚ ਟਰੈਵਲ ਕਰ ਜਾਂਦਾ ਉਹ।
ਜ਼ਮੀਨੀ ਵੀ ਆ, ਹਾਂ, ਜ਼ਮੀਨੀ ਫੰਗਸ ਹੈਗੀ, ਉਹ ਜ਼ਮੀਨ ਤੋਂ ਸਟਾਰਟ ਹੁੰਦੀ ਹੈ ਉਹ, ਠੀਕ ਹੈ। ਉਹਦੇ ਪਿੱਛੇ ਬਹੁਤ ਸਾਰੇ ਰੀਜ਼ਨ ਆ, ਬਟ ਜੇ ਆਪਾਂ ਉਹੀ ਗੱਲ ਆ ਵੀ ਅਸੀਂ ਤਾਂ ਇਹ ਦੇਖਿਆ ਵੀ ਝੰਡਾ ਰੋਗ ਦਾ ਬਾਇਓ ਦੇ ਵਿੱਚ ਬਹੁਤ ਤਕੜਾ ਹੱਲ ਹੈ ਜੀ।
ਠੀਕ ਹੈ ਜੀ।
IPL ਬਾਇਓਲੋਜੀਕਲਸ, ਹੋਰ ਕਾਫੀ ਬ੍ਰਾਂਡ ਨੇਗੇ ਜਿਹੜੇ ਮਤਲਬ ਕਿ ਬਾਇਓ ਦੇ ਪ੍ਰੋਡਕਟ ਬਣਾਉਂਦੇ ਆ, ਵਧੀਆ MNC group 'ਚ ਆਉਂਦੇ ਆ। ਉਹਨਾਂ ਦੇ ਪ੍ਰੋਡਕਟ ਮਤਲਬ ਕਿ ਸਰਟੀਫਾਈਡ ਆ ਵੀ ਉਹ ਜ਼ਮੀਨ ਨੂੰ ORGANIC ਕਨਵਰਟ ਕਰਦੇ ਆ ਪ੍ਰੋਪਰ।
ਤੇ ਬਾਈ ਜੀ, ਇੱਕ ਆਪਾਂ ਨੂੰ ਇਹ ਗੱਲ ਦੱਸੋ ਕਿ ਆਪਾਂ ਨੂੰ ਮੇਨ ਚੈਲੰਜ ਕਿਹੜੇ ਹੁੰਦੇ ਆ ਜਿਹੜੇ ਆਪਾਂ ਨੂੰ ਫੇਸ ਕਰਨੇ ਪੈਂਦੇ ਆ ORGANIC ਦੇ ਵਿੱਚ, ਕਿ ਮੋਟੇ-ਮੋਟੇ ਦੱਸ ਦਿਓ ਬਸ।
ORGANIC 'ਚ ਦੇਖੋ ਜੀ, ਸਭ ਤੋਂ ਵੱਡਾ ਹੀ ਚੈਲੰਜ ਇਹ ਹੁੰਦਾ ਵੀ ਤੁਸੀਂ ਇਨਸੈਕਟ ਕੰਟਰੋਲ ਕਰਨਾ, ਠੀਕ ਹੈ ਜੀ।
ਕਿਉਂਕਿ ਕਈ ਵਾਰੀ ਕੀ ਹੁੰਦਾ, ਜਿਵੇਂ ਆਪਾਂ ਆਪਦਾ ਤਾਂ ਇਨਸੈਕਟ ਕੰਟਰੋਲ ਕਰ ਲੈਂਦੇ ਆ, ਨਾਲ ਵਾਲੇ ਖੇਤ ਵਿੱਚੋਂ ਆ ਜਾਂਦਾ।
ਹਾਂਜੀ, ਬਿਲਕੁਲ ਬਿਲਕੁਲ। ਵੀ ਇਨਸੈਕਟ ਕੰਟਰੋਲ ਦਾ ਇਹੀ ਇੱਕ ਮੈਂ ਤਾਂ ਸੋਚਿਆ ਵੀ ਇੱਕ ਤਾਂ ਟਰੈਪਸ ਹੁੰਦੇ ਨੇਗੇ ਅੰਦਰ ਜਿਵੇਂ ਲੱਗੇ ਹੋਏ ਆ ਨੈਟ ਹਾਊਸ, ਤੁਸੀਂ ਦੇਖੋਗੇ ਇੱਥੇ ਵੀ ਹੁਣ ਅਸੀਂ ਲਾਵਾਂਗੇ ਅੱਗੇ ਯੈਲੋ ਤੇ ਸਟਿੱਕੀ ਟਰੈਪਸ ਆਉਂਦੇ ਆ, ਵੀ ਵੱਧ ਤੋਂ ਵੱਧ ਉਹ ਕਰਕੇ ਰੱਖੋ ਪਹਿਲਾਂ ਬਾਇਓ ਦੇ ਵਿੱਚ, ਬਾਇਓਲੋਜੀਕਲ ਕੰਟਰੋਲ 'ਚ ਆ ਜਾਂਦਾ ਉਹ, ਵੀ ਮਤਲਬ ਕਿ ਉਹ ਆਪਣੇ ਆਪ ਇਨਸੈਕਟ ਨੂੰ ਟਰੈਪ ਕਰ ਲੈਂਦਾ, ਠੀਕ ਹੈ ਜੀ।
ਠੀਕ ਹੈ।
ਉਸ ਤੋਂ ਬਾਅਦ ਮਤਲਬ ਕਿ ਤੁਸੀਂ ਮੰਨ ਕੇ ਚੱਲੋ ਵੀ ਪਹਿਲਾਂ ਤਾਂ ਹੋ ਗਿਆ ਆਪਣਾ ਇਨਸੈਕਟ ਕੰਟਰੋਲ, ਠੀਕ ਹੈ ਜੀ।
ਹੂੰ
ਦੂਜੀ ਪ੍ਰੋਡਕਸ਼ਨ ਥੋੜ੍ਹੀ ਬਹੁਤ ਇਫੈਕਟ ਹੁੰਦੀ ਆ ਦੇਖੋ। ਫਿਰ ਤੀਜਾ ਜੇ ਬਾਕੀ ਡਿਪੈਂਡ ਕਰਦਾ ਫਾਰਮਰ 'ਤੇ ਵੀ ਮਾਰਕੀਟਿੰਗ ਹੋ ਗਈ ਇਹਦੀ, ਵੀ ਆਪਾਂ ਉਹਦੇ ਪ੍ਰੋਡਕਟ ਨੂੰ ਵੱਧ ਤੋਂ ਵੱਧ ਸੇਲ ਕਰ ਸਕੀਏ, ਮਹਿੰਗਾ ਸੇਲ ਕਰ ਸਕੀਏ। ਅਕੋਰਡਿੰਗ ਟੂ ਮਹਿੰਗਾ ਐ ਨਹੀਂ ਵੀ ਬਚਣਾ ਕਿਸਾਨ ਨੂੰ ਓਨਾ ਹੀ ਆ, ਉਹੀ ਉਹ ਕੈਮੀਕਲ ਟਰੀਟਮੈਂਟ ਕਰਕੇ ਹੋਰ ਤਰੀਕੇ ਨਾਲ ਚੱਲਦਾ, ਪ੍ਰੋਡਕਸ਼ਨ ਵੱਧ ਲੈ ਲੈਂਦਾ, ਰੇਟ ਘੱਟ ਹੋ ਜਾਂਦਾ, ਗੱਲ ਉੱਥੇ ਹੀ ਆਉਣੀ ਆ, ਠੀਕ ਹੈ।
ਹੂੰ
ਇਹ ਤਾਂ ਆਪਣੇ 'ਤੇ ਆ, ਮਤਲਬ ਕਿਵੇਂ ਸੋਚਦੇ ਆਂਗੇ।
ਤੇ ਇੱਕ ਬਾਈ ਜੀ, ਇੱਕ ਇਹ ਗੱਲ ਦੱਸੋ, ਜਿਹੜੇ ਆਪਾਂ ਯਾਨੀ ਕਿ ਬਾਇਓ ਫਰਟੀਲਾਈਜ਼ਰ ਆਪਣੇ ਯੂਜ਼ ਕਰਦੇ ਆ, ਉਹ ਆਪਾਂ ਕਿਸੇ ਕੰਪਨੀ ਦੇ ਯੂਜ਼ ਕਰਦੇ ਆ ਜਾਂ ਆਪ ਵੀ ਤਿਆਰ ਕਰਦੇ ਆ?
ਹਾਂਜੀ, ਦੋਨੇ ਹੀ ਚੀਜ਼ਾਂ ਨੇ ਜੀ। ਦੇਖੋ ਹੁਣ ਆਪਾਂ
ਆਪਾਂ ਨੂੰ ਬੈਨੀਫਿਟ ਕਿਹੜੀ ਵਿੱਚ ਜ਼ਿਆਦਾ ਜਾਂਦਾ, ਕਿ ਆਪਾਂ ਬਾਏ ਕਰੀਏ ਜਾਂ ਉਹਨਾਂ ਨੂੰ ਆਪ ਤਿਆਰ ਕਰੀਏ?
ਦੇਖੋ ਉਹੀ ਗੱਲ ਹੈ ਨਾ ਜੀ, ਜੇ ਤਾਂ ਹੁਣ ਕਿਸਾਨ ਚਾਹੁੰਦਾ ਵੀ ਮੈਂ ਆਪ ਡਰੰਮ ਦੇ ਵਿੱਚ ਗੁੜ ਪਾ ਲਿਆ, ਉਹਦੇ 'ਚ ਟਰਾਈਕੋਡਰਮਾ ਪਾ ਲਿਆ, ਉਹ 'ਚ ਇੱਕ ਕੰਸੋਰਟੀਆ ਪਾ ਲਿਆ, ਉਹਨੂੰ ਹਿਲਾਤਾ ਰੋਜ਼ ਸ਼ਾਮ ਨੂੰ, ਉਹਨੂੰ ਮਤਲਬ ਗਿੱਲਾ ਰੱਖਿਆ ਬੋਰੀ ਨੂੰ ਗਰਮੀਆਂ ਦੇ ਵਿੱਚ, ਕਿਉਂਕਿ ਟੈਂਪਰੇਚਰ ਮੇਨਟੇਨ ਕਰਨਾ ਹੁੰਦਾ 30 ਤੱਕ ਉਹਦਾ, ਜੇ ਆਪਾਂ ਉਹ ਬੈਕਟੀਰੀਆ ਬਣਾਉਣਾ।
ਹੂੰ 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 ਹੂੰ
ਬਟ ਹੁਣ ਜੇ ਆਪਾਂ ਦੇਖੀਏ ਵੀ ਉਹ ਮਲਟੀਪਲਾਈ ਹੋ ਜਾਂਦਾ, 1 ਲੀਟਰ ਦਾ ਚਾਹੇ ਉਹਨੂੰ 100 ਲੀਟਰ ਬਣਾ ਲਓ, ਮਤਲਬ ਇਸ ਤਰੀਕੇ ਦੀ ਚੀਜ਼ ਬਣ ਜਾਂਦੀ ਹੈ।
ਠੀਕ ਹੈ।
ਫਿਰ ਉਹਦੇ 'ਚ ਕੀ ਹੈ ਵੀ ਕੇਅਰ ਆ। ਫਿਰ ਦੂਜਾ ਆਪਸ਼ਨ ਇਹ ਹੈ ਵੀ ਕੋਈ ਨਾ 200-400 500 ਵੱਧ ਲੱਗ ਜੇ, ਵੀ ਆਪਾਂ ਮਾਰਕੀਟ 'ਚੋਂ ਹੀ ਉਹ ਵਧੀਆ ਪੈਕਿੰਗ ਦੇ ਵਿੱਚ ਲੈ ਆਈਏ ਅਤੇ ਆਪਣੇ ਖੇਤ ਦੇ ਵਿੱਚ ਇੱਕੋ ਵਾਰੀ 'ਚ ਪਾ ਦਈਏ, ਇਹ ਵੀ ਆਪਸ਼ਨ ਹੁੰਦਾ ਗਾ। ਮਤਲਬ ਦੋਨੇ ਚੀਜ਼ਾਂ ਅਵੇਲੇਬਲ ਆ। ਆਪਾਂ ਵੀ ਹੁਣ ਟਾਈਮ ਦੇ ਅਕੋਰਡਿੰਗ ਕਰਦੇ ਹਾਂ, ਜਦੋਂ ਖੁੱਲ੍ਹਾ ਟਾਈਮ ਹੁੰਦਾ ਉਦੋਂ ਆਪ ਵੀ ਤਿਆਰ ਕਰਦੇ ਰਹਿੰਦੇ ਹਾਂ ਕੋਈ ਨਾ ਕੋਈ ਚੀਜ਼ਾਂ। ਉੱਥੇ ਦੇਖੋਗੇ ਤੁਸੀਂ ਡਰਮ ਪਏ ਨੇਗੇ, ਅਤੇ ਸ਼ਾਇਦ ਅੱਜ ਤਾਂ ਧੋ ਤੇ ਇਹਨਾਂ ਨੇ, ਨਵਾਂ ਬਣਾਉਣਾ ਗਾ ਹੁਣ ਅਸੀਂ ਉਹਨਾਂ ਡਰੰਮਾਂ ਦੇ ਵਿੱਚ।
ਠੀਕ।
ਤੇ ਬਾਕੀ ਜਦੋਂ ਨਹੀਂ ਟਾਈਮ ਹੁੰਦਾ ਸੀ ਸਿੱਧਾ ਨਾਰਮਲ ਪਾ ਦਿੰਦੇ ਆ। ਵਧੀਆ ਬ੍ਰਾਂਡ ਦਾ ਪਾਉਂਦੇ ਆ, ਇਹੋ ਜਿਹੀ ਗੱਲ ਨਹੀਂ।
ਅੱਛਾ, ਦੂਜੀ।
ਜਦੋਂ ਬਾਹਰੋਂ ਲੈ ਕੇ ਆਉਂਦੇ ਆ, ਵਧੀਆ ਬ੍ਰਾਂਡ ਦੀ ਚੀਜ਼ ਲੈ ਕੇ।
ਠੀਕ। ਨਹੀਂ, ਉਹ ਕੈਮੀਕਲ ਵਾਲੇ ਨਾਲੋਂ ਕੋਸਟਲੀ ਪੈਂਦਾ ਕਿ ਉਹਦੇ ਬਰਾਬਰ ਹੀ ਵਗ ਜਾਂਦਾ ਆਪਣਾ?
ਬਰਾਬਰ ਹੀ ਜਾਂਦਾ ਜੀ। ਦੇਖੋ ਸਾਰੀ ਚੀਜ਼ ਆਪਾਂ ਦੇਖੀਏ ਫਿਰ ਹੋਰ ਬਾਅਦ ਚੋਂ ਖਰਚੇ ਬਹੁਤ ਘੱਟਦੇ ਨੇਗੇ।
ਠੀਕ ਹੈ।
ਜੇ ਆਪਾਂ ਇਕੱਲੇ ਕੈਮੀਕਲ ਤੇ ਚੱਲਦੇ ਹਾਂ ਫਿਰ ਫਸਲ ਰੈਜ਼ਿਸਟੈਂਸ ਲੈ ਜਾਂਦੀ ਆ, ਆਉਣ ਵਾਲੇ ਟਾਈਮਾਂ 'ਚ ਹੋਰ ਜ਼ਿਆਦਾ ਯੂਜ਼ ਕਰਨੇ ਪੈਂਦੇ ਆ।
ਠੀਕ ਹੈ ਜੀ।
ਇਹ ਕੀ ਹੈ ਵੀ ਫਸਲ ਨੂੰ, ਜ਼ਮੀਨ ਨੂੰ ਤਕੜਾ ਕਰਦੀ ਆ ਹੌਲੀ ਹੌਲੀ, ਉਹ ਕਮਜ਼ੋਰ ਕਰ ਰਹੀ ਹੈ, ਇਹ ਤਕੜਾ ਕਰ ਰਹੀ ਹੈ, ਫਿਰ ਇਹਦੇ 'ਤੇ ਅੱਗੇ ਖਰਚੇ ਘਟਣਗੇ ਨਾ।
ਤੇ ਅੱਗੇ ਜਾ ਕੇ ਹੌਲੀ ਹੌਲੀ ਖਰਚੇ ਘਟਦੇ ਜਾਣਗੇ।
ਹਾਂ ਹਾਂਜੀ
ਠੀਕ ਹੈ ਜੀ। ਤੇ ਇੱਕ ਬਾਈ ਜੀ, ਇਹ ਬਾਈ ਨੇ ਆਪਾਂ ਨੂੰ ਬਹੁਤ ਵਧੀਆ ਯਾਨੀ ਕਿ ORGANIC farming ਬਾਰੇ ਦੱਸਿਆ। ਤੇ ਇੱਕ ਜੇ ਕੋਈ ਨਵਾਂ ਫਾਰਮਰ ਹਨਾ ਤਿਆਰੀ ਕਰਨਾ ਚਾਹੁੰਦਾ, ਯਾਨੀ ਕਿ ORGANIC farm ਵੱਲ ਆਉਣਾ ਚਾਹੁੰਦਾ, ਤਾਂ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਕਰਨਾ ਚਾਹੀਦਾ ਤੇ ਉਹ ਤੁਹਾਡੇ ਕੋਲੋਂ ਆ ਕੇ ਹੈਲਪ ਲੈ ਸਕਦਾ ਕਿ ਨਹੀਂ?
ਹਾਂਜੀ, ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲੀ ਗੱਲ ਤਾਂ ਕੀ ਹੈ ਵੀ ਆਪਦੇ ਬਜ਼ੁਰਗਾਂ ਤੋਂ ਹੈਲਪ ਲਓ। ਮੈਂ ਤਾਂ ਇਹ ਮੰਨਦਾ ਵੀ ਆਪਣੇ ਘਰ ਦੇ ਵਿੱਚ ਐਕਸਪੀਰੀਅੰਸ ਉਹਨਾਂ ਕੋਲੇ ਸਾਰਾ ORGANIC ਦਾ ਹੀ ਆ।
ਠੀਕ ਹੈ ਜੀ। ਯਾਨੀ ਕਿ ਉਹਨਾਂ ਕੋਲ ਪਹਿਲਾਂ ਦਾ ਪੁਰਾਣਾ ਐਕਸਪੀਰੀਅੰਸ ਆ, ਕਿਉਂਕਿ ਉਦੋਂ ORGANIC ਹੁੰਦੀ ਸੀ।
ਹਾਂਜੀ, ਉਹਨਾਂ ਨੂੰ ਪਤਾ ਹੈ ਵੀ ਕਿਹੜੀ ਚੀਜ਼ ਨੂੰ ORGANIC ਤਰੀਕੇ ਨਾਲ ਕਿਵੇਂ ਕੰਟਰੋਲ ਕਰਨਾ, ਬਹੁਤ ਬਹੁਤ ਹੱਲ ਨੇ ਉਹਨਾਂ ਕੋਲੇ। ਦੂਜੀ ਫਿਰ ਐ ਵੀ ਜੇ ਤੁਹਾਨੂੰ ਲੱਗਦਾ ਹੀ ਹੈ ਵੀ ਕੋਈ ਨਹੀਂ ਅਵੇਲੇਬਿਲਟੀ ਹੈਗੀ, ਤੁਸੀਂ ਸਾਡੇ ਕੋਲੇ ਕਿਸੇ ਟਾਈਮ ਵੀ ਆ ਸਕਦੇ ਹੋ। ਮੈਨੂੰ ਤਕਰੀਬਨ 5-6 ਸਾਲ ਹੋ ਗਏ, ਮੈਂ ORGANIC ਦੇ ਵਿੱਚ ਬੜਾ ਹੌਲੀ ਹੌਲੀ ਕਰਦੇ ਡੀਪ ਜਾਈ ਜਾ ਰਿਹਾ, ਜਿੰਨਾ ਕੁ ਮੇਰੇ ਤੋਂ ਜਾਇਆ ਜਾਂਦਾ। ਬਾਕੀ ਇਹਦਾ ਕੋਈ ਐਂਡ ਤਾਂ ਹੈ ਨਹੀਂਗਾ ਨੌਲੇਜ ਦਾ ਤਾਂ। ਸਤਿ ਸ਼੍ਰੀ ਅਕਾਲ ਜੀ। ਤੇ ਬਾਕੀ ਠੀਕ ਹੈ ਜੀ, ਦੇਖੋ ਕੁੱਲ ਮਿਲਾ ਕੇ ਆ ਸਕਦਾ, ਸਭ ਕੁਝ ਅਵੇਲੇਬਲ ਹੈ, ਬੰਦਾ ਜੋ ਸਲਾਹ ਚਾਹੇ ਜਦੋਂ ਮਰਜ਼ੀ ਆ ਕੇ ਲੈ ਸਕਦਾ।
ਬਾਕੀ ਜੀ ਮਿਹਨਤ ਦਾ ਕੰਮ ਆ ਨਾ।
ਨੰਬਰ ਸ਼ੇਅਰ ਕਰ ਦਿਓ, ਕਿਸੇ ਨੂੰ ਕਿਸੇ ਵੀ ਤਰੀਕੇ ਦੀ ਸਲਾਹ ਚਾਹੀਦੀ ਹੋਈ, ਈਵਨ ਕਣਕ ਝੋਨਾ, ਆਪਣੇ ਕੋਲੇ ਸਾਰੇ ਐਕਸਪਰਟ ਬੰਦੇ ਰਹਿੰਦੇ ਨੇ ਸਾਰਾ ਹਰ ਟਾਈਮ।
ਠੀਕ ਹੈ ਜੀ। ਬਾਈ ਜੀ, ਇਹਦੇ ਵਿੱਚ ਮੇਨ ਗੱਲ ORGANIC ਦੇ ਵਿੱਚ ਇਹ ਆ ਕਿ ਫਾਰਮਰ ਨੂੰ 24 ਆਵਰਸ ਆਪ ਵਿੱਚ ਰਹਿਣਾ ਪੈਂਦਾ, ਯਾਨੀ ਕਿ ਹਨਾ, ਕਿਉਂਕਿ ਕੋਈ ਵੀ ਚੀਜ਼ ਆਪਾਂ ਜਿਵੇਂ ਕੋਈ ਕਿਸੇ ਚੀਜ਼ ਦਾ ਅਟੈਕ ਹੋਣਾ, ਉਹਨੂੰ ਆਪਾਂ ਪਹਿਲਾਂ ਹੀ ਪ੍ਰੀਵੈਂਟ ਰੱਖਣਾ ਕਿ ਅਟੈਕ ਹੋਵੇ ਹੀ ਨਾ, ਕਿ ਕੇਅਰ ਬਹੁਤ ਜ਼ਰੂਰਤ ਹੈ ORGANIC farming ਦੇ ਵਿੱਚ।
ਹਾਂ ਦੇਖੋ, ਕੇਅਰ ਤਾਂ ਜ਼ਰੂਰੀ ਆ। ਹਾਂਜੀ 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 ਬਿਲਕੁਲ।
ਬਾਕੀ ਜੇ ਕਿਸੇ ਬਾਈ ਨੇ ਸ਼ੁਰੂ ਕਰਨਾ ਹੋਵੇ ਤਾਂ ਬਾਈਆਂ ਨੂੰ ਜ਼ਰੂਰ ਕੰਟੈਕਟ ਕਰ ਸਕਦਾ, ਬਾਈ ਜ਼ਰੂਰ ਹੈਲਪ ਕਰਨਗੇ ਜਿੰਨੀ ਜ਼ਰੂਰਤ ਹੋਈ। ਤੇ ਆਪਣਾ ਇਸ ਲੋਕੇਸ਼ਨ ਦਾ ਐਡਰੈਸ ਜ਼ਰੂਰ ਦੱਸ ਦਿਓ, ਕਿਉਂਕਿ ਜੇ ਕਿਸੇ ਨੇ ORGANIC ਹੈ ਨਾ ਸਬਜ਼ੀ ਲੈਣੀ ਹੋਵੇ ਤੁਹਾਡੇ ਤੋਂ, ਜਿਹੜੀ ਤੁਸੀਂ ਰੇਹੜੀਆਂ ਤੋਂ ਲੈਂਦੇ ਹੋ, ਪਤਾ ਨਹੀਂ ਕਿੰਨੇ ਕੁ ਦਿਨਾਂ ਦੀ ਟੁੱਟੀ ਹੁੰਦੀ ਹੈ ਸਬਜ਼ੀ।
ਹਾਂਜੀ ਹਾਂਜੀ, ਇਹ ਤਾਂ ਹੈ ਜੀ ਬਿਲਕੁਲ। ਇਹ ਜੀ ਆਪਣਾ ਰੋਡ ਹੈਗਾ Ratia ਸਰਦੂਲਗੜ੍ਹ ਰੋਡ, ਠੀਕ ਹੈ ਜੀ। ਇਹਦੇ ਤੇ ਪਹਿਲਾ ਪਿੰਡ ਆਉਂਦਾ ਰੱਤਾ ਖੇੜਾ, ਜਦੋਂ ਰਤੀਏ ਤੋਂ ਚੱਲਦੇ ਆ, ਰੱਤੇ ਖੇੜੇ ਪਿੰਡ ਤੋਂ ਪਹਿਲਾਂ ਹੀ ਕਿਲੋਮੀਟਰ ਰੋਡ ਦੇ ਉੱਪਰ ਆ ਸ਼ਿਵ ਮੰਦਿਰ ਆਉਂਦਾ, ਸ਼ਿਵ ਮੰਦਿਰ ਦੇ ਨਾਲ ਹੀ ਆਪਣਾ ਫਾਰਮ ਆ।
ਹੂੰ।
ਔਨ ਰੋਡ ਤੇ ਤੁਹਾਨੂੰ ਦਿਖ ਜੂਗਾ, ਦੁਕਾਨਾਂ ਨੇਗੀਆਂ। ਕੋਈ ਵੀ ਸਲਾਹ ਲੈਣੀ ਹੋਵੇ, ਸਬਜ਼ੀ ਲੈਣੀ ਹੋਵੇ, ਦਵਾਈ ਲੈਣੀ ਹੋਵੇ, ਐਕਸਪਰਟ ਸਾਰਾ ਹਰ ਟਾਈਮ ਅਵੇਲੇਬਲ ਨੇ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਮਤਲਬ ਸਭ ਕੁਝ ਓਕੇ ਹੈ ਜੀ।